ਅੱਜ ਤੋਂ ਕੁਝ ਸਾਲ ਪਹਿਲਾਂ ਭਾਈ ਅੰਮ੍ਰਿਤਪਾਲ ਨੇ ਵੀ ਵਾਲ ਕੱਟੇ ਹੋਏ ਸੀਗੇ। ਮੈਂ 6 ਮਹੀਨੇ ਨੂੰ ਵਾਲ ਰੱਖ ਕੇ, ਦਸਤਾਰ ਸਜਾ ਕੇ ਜੇ ਕੋਈ ਮਾੜਾ ਕੰਮ ਕਰੂੰਗਾ, ਫਿਰ ਉਦੋਂ ਮੈਂ ਕੋਰਟ 'ਚ ਜਾ ਕੇ ਇਹ ਥੋੜ੍ਹਾ ਕਹੂੰਗਾ ਜੀ ਮੈਂ ਤਾਂ ਸਿੱਖ ਹਾਂ, ਸਿੱਖਾਂ 'ਤੇ ਪਰਚਾ ਕਰਤਾ। ਉਹ ਪਰਚਾ ਮੇਰੇ 'ਤੇ ਹੋਊਗਾ, ਰਸ਼ਪਿੰਦਰ ਸਿੰਘ ਰਾਜੇ 'ਤੇ, ਨਾ ਕਿ ਸਿੱਖ 'ਤੇ। ਸੋ ਇਹ ਚੀਜ਼ ਸਮਝਣ ਦੀ ਲੋੜ ਹੈ। ਇਹਨੂੰ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮੀਡੀਆ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਸ ਚੀਜ਼ 'ਚ ਲੋਕਾਂ ਨੂੰ ਗੁੰਮਰਾਹ ਨਾ ਕਰਿਆ ਜਾਵੇ। ਹਾਂ, ਜਿੱਥੇ ਸਹੀ ਆ ਤਾਂ ਸਹੀ, ਗਲਤ ਆ ਤਾਂ ਗਲਤ, ਹਿੰਦੂ ਆ ਤਾਂ ਹਿੰਦੂ, ਮੁਸਲਮਾਨ ਆ ਤਾਂ ਮੁਸਲਮਾਨ, ਸਿੱਖ ਆ ਤਾਂ ਸਿੱਖ। ਇਹਦੀ ਲੜਾਈ ਇਨਸਾਨੀਅਤ ਦੇ ਤੌਰ 'ਤੇ ਲੜੀ ਜਾਵੇ, ਨਾ ਕਿ ਧਰਮ ਦੇ ਲੋ। ਇਨਸਾਨੀਅਤ ਦੇ ਤੌਰ 'ਤੇ ਲੜੋ ਵੀ ਭਾਈ ਬਿਨਾਂ ਵਜ੍ਹਾ ਕਿਸੇ ਨੂੰ ਕਿਉਂ ਅੰਦਰ ਰੱਖਿਆ। ਪਰ ਇਹ ਸ਼ਬਦ ਕਹਿਣਾ ਕਿ ਇੱਕ ਸਿੱਖ ਨੂੰ ਕਿਉਂ ਅੰਦਰ ਰੱਖਿਆ, ਇਹ ਅਲੱਗ-ਅਲੱਗ ਚੀਜ਼ਾਂ। ਤੇ ਇਹੀ ਚੀਜ਼ ਬੀਜੇਪੀ ਚਾਹੁੰਦੀ ਆ, ਤੇ ਬੀਜੇਪੀ ਇਹੀ ਚੀਜ਼ ਚਾਹੁੰਦੀ ਆ। ਤੇ ਬੀਜੇਪੀ ਦੇ ਬੰਦਿਆਂ ਦੇ ਹਰ ਤੀਏ ਦਿਨ ਜਿਹੜਾ ਕਟਾਪਾ ਹੁੰਦਾ, ਜਿਹੜੀਆਂ ਲੜਾਈਆਂ ਝਗੜੇ ਹੁੰਦੇ ਆ, ਇੱਕ ਪਿੱਛੇ ਜੇ ਵੀ ਇੱਕ ਵਾਰਦਾਤ ਹੋਈ ਆ, ਸੋ ਉਹ ਚੀਜ਼ਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਨਿਕਲਦੀਆਂ। ਜਦੋਂ ਆਪਾਂ ਕਿਸੇ ਵੀ ਪਰਸਨਲ ਇੰਸੀਡੈਂਟ ਨੂੰ ਧਰਮ ਦਾ ਇੰਸੀਡੈਂਟ ਬਣਾ ਦਿੰਦੇ ਆ। ਠੀਕ ਹੈ ਜੀ। ਹੁਣ ਜੇ ਗੱਲ ਹੈ ਵੀ ਇੱਕ ਚੀਜ਼ ਨੂੰ ਚੀਰ ਫਾੜ ਕਰਾਂਗੇ ਤਾਂ ਗੱਲ ਹੋਰ ਪਾਸੇ ਚਲੇ ਜਾਂਦੀ ਆ, ਤੇ ਸਾਡੇ ਸਰੋਤੇ ਨੇ ਜਿਹੜੇ ਉਹ ਗੱਲ ਨੂੰ ਸਮਝਣ ਦੀ ਬਜਾਏ ਉਹਨੂੰ ਨੈਗੇਟਿਵ ਤਰੀਕੇ ਨਾਲ ਲੈ ਲੈਂਦੇ ਨੇ, ਕਿਉਂਕਿ ਲੋਕਾਂ ਨੇ ਮਨ 'ਚ ਆਪਣੇ ਆਪ ਇੱਕ ਚੀਜ਼ ਸਥਾਪਿਤ ਕਰ ਲਈ ਵੀ ਜੋ ਮੈਂ ਸੋਚ ਲਈ ਉਹ ਸਹੀ ਆ। ਗਰਾਊਂਡ 'ਤੇ ਕੀ ਆ, ਬੈਕਗਰਾਊਂਡ 'ਤੇ ਕੀ ਆ, ਉਹਦੇ ਗੱਲ ਦੇ ਤੱਤ ਕੀ ਨੇ, ਰੀਜ਼ਨ ਕੀ ਨੇ, ਇਹਦੇ 'ਤੇ ਕੋਈ ਨਹੀਂ ਜਾਣਾ ਚਾਹੁੰਦਾ। ਸੋ ਫਿਰ ਮੈਂ ਉਸੇ ਗੱਲ 'ਤੇ ਆਉਣਾ, ਆਪਾਂ ਆਪ ਮੈਂ ਨਿੱਜੀ ਤੌਰ 'ਤੇ ਕਿਹਾ, ਬੇਨਤੀ ਕਰੀ ਆ ਵੀ ਭਾਈ ਕੇਂਦਰ ਸਰਕਾਰ ਬੀਜੇਪੀ ਨੂੰ ਅਪੀਲ ਹੈ, ਜੇ ਸਜ਼ਾ ਕਰੀ ਆ, ਕਿਸ ਗੁਨਾਹ ਦੀ ਕਰੀ ਆ, ਉਹ ਸਜ਼ਾ ਲੋਕਾਂ ਨੂੰ ਦੱਸੀ ਜਾਵੇ। ਲੋਕ ਤਿਆਰ ਨੇ, ਤੁਸੀਂ ਸਾਲ ਦੀ ਸਜ਼ਾ ਦਿਓ, 6 ਮਹੀਨੇ ਦੀ ਦਿਓ, ਪਰ ਪਤਾ ਤਾਂ ਲੱਗੇ ਕਿਹੜੀ ਗੱਲ ਕਰਕੇ ਜੇਲ੍ਹ 'ਚ ਰੱਖਿਆ। ਠੀਕ ਹੈ ਜੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਬੀਜੇਪੀ ਦੀ ਕੇਂਦਰ ਸਰਕਾਰ ਕਹਿੰਦੇ ਵੀ ਥਾਣੇ 'ਤੇ ਕਬਜ਼ਾ ਕਰਿਆ, ਪਰਚਾ ਉਸ ਗੱਲ ਦਾ ਹੋਇਆ, ਪਰਚਾ ਇਸ ਗੱਲ ਦਾ ਨਹੀਂ ਹੋਇਆ ਕਿ ਵੀ ਉਹਨੇ ਸਿੱਖੀ ਸਰੂਪ ਧਾਰਨ ਕਰਿਆ। ਸੋ ਇਹ ਦੋਨੋਂ ਚੀਜ਼ਾਂ ਨੂੰ ਅਲੱਗ-ਅਲੱਗ ਕਰਕੇ ਦੇਖਣ ਦੀ ਜ਼ਰੂਰਤ ਆ। ਤੇ ਜਿਹੜਾ ਸਾਡਾ ਪੰਜਾਬ ਆ, ਇਹ ਇਸੇ ਤਰ੍ਹਾਂ ਹੱਸਦਾ ਵਸਦਾ ਤਾਂ ਰਹੂਗਾ ਜੇ ਅਸੀਂ ਇਹਦੇ 'ਚ, ਜਿਵੇਂ ਕਹਿੰਦੇ ਆ, ਬੂਟੇ 'ਚ ਪਾਣੀ ਪਾਵਾਂਗੇ ਤਾਂ ਬੂਟਾ ਵਧੂਗਾ, ਫਲੂਗਾ। ਜੇ ਤੁਸੀਂ ਬੂਟੇ 'ਚ ਮਿੱਟੀ ਦਾ ਤੇਲ ਪਾਉਣ ਲੱਗ ਜਾਓਗੇ ਤੇ ਲੋਕਾਂ ਨੂੰ ਕਹੋਗੇ ਪਾਣੀ ਪਾ ਰਹੇ ਹੋ, ਤਾਂ ਇਹਦਾ ਮਤਲਬ ਵੀ ਆਪਾਂ ਉਸ ਬੂਟੇ ਨੂੰ ਨੇਸਤਾ ਨਬੂਦ ਕਰਨ ਵਾਸਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ। ਸੋ ਇਹਦੇ ਤੋਂ ਸਾਨੂੰ ਬਚਣਾ ਪਊ।
ਜੀ, ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੁੰਦੀ ਹੈ। ਉਸ ਤੋਂ ਬਾਅਦ ਹੁਣ ਤਿੰਨ ਸਿੱਖ ਜਥੇਬੰਦੀਆਂ ਜਿਹੜੀਆਂ ਕਿ ਹੋਰ ਸਿਆਸੀ ਅਖਾੜੇ ਦੇ ਵਿੱਚ ਜਿਹੜੀਆਂ ਕਿ ਉਤਰ ਰਹੀਆਂ ਨੇ। ਉੱਥੇ ਗੱਲ ਕਰੀਏ ਕੁਲਵੰਤ ਸਿੰਘ ਰਾਊਕੇ ਨੂੰ, ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਕਲਸੀ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਲੋਕਤੰਤਰ ਇੱਕ ਹੱਕ ਆ ਹਰ ਬੰਦੇ ਦਾ, ਉਹਨਾਂ ਦਾ ਵੀ ਹੱਕ ਆ, ਉਹਨਾਂ ਨੂੰ ਇਲੈਕਸ਼ਨ ਲੜਨੀਆਂ ਚਾਹੀਦੀਆਂ। ਜੇ ਜਿੱਤਣਗੇ ਤਾਂ ਲੋਕਾਂ ਦੀ ਸੇਵਾ ਕਰਨ, ਜੇ ਹਾਰਨਗੇ ਤਾਂ ਦੁਬਾਰਾ ਲੜਨ। ਸੋ ਇਹਦੇ 'ਚ ਤਾਂ ਕੋਈ ਦੋ ਰਾਏ ਹੋਣੀ ਨਹੀਂ ਚਾਹੀਦੀ।
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਸੀ ਤਾਂ ਉਦੋਂ ਅਕਾਲੀ ਦਲ ਦੇ ਪ੍ਰਧਾਨ ਕਹਿ ਰਹੇ ਸੀਗੇ, ਕਹਿੰਦੇ ਇਹ ਕਿਤੇ ਬੰਦੀ ਸਿੱਖ ਆ, ਆਪਣੇ ਆਪ ਨੂੰ ਬਾਹਰ ਕਢਾਉਣ ਦੇ ਲਈ ਜਿਹੜੀ ਆ ਕਿ ਚੋਣਾਂ ਲੜ ਰਹੇ ਆ। ਤੇ ਅੱਜ ਤਿੰਨ ਹੋਰ ਹੈ ਜਿਹੜੇ ਕਿ ਸਿੱਖ ਜਿਹੜੇ ਕਿ ਚੋਣਾਂ ਲੜ ਰਹੇ ਆ। ਤੁਹਾਨੂੰ ਨਹੀਂ ਲੱਗਦਾ ਫਿਰ ਕਿਤੇ ਨਾ ਕਿਤੇ ਵੀ ਰਿਹਾਈ ਨੂੰ ਲੈ ਕੇ ਚੋਣਾਂ ਲੜੀਆਂ ਜਾ ਰਹੀਆਂ ਨੇ?
ਨਹੀਂ, ਮੈਂ ਪਹਿਲਾਂ ਵੀ ਇੱਕੋ ਗੱਲ, ਕਾਨੂੰਨਨ ਤੌਰ 'ਤੇ ਵੀ ਸ਼ਾਇਦ ਉਹ ਗੱਲ ਠੀਕ ਹੋਵੇ, ਇੱਕ ਲੀਡਰ ਦੇ ਤੌਰ 'ਤੇ ਬਿਆਨ ਦੇਣਾ ਅਲੱਗ ਗੱਲ ਹੁੰਦੀ ਆ। ਜਿਵੇਂ ਪਹਿਲਾਂ ਵੀ ਕਿਹਾ ਵੀ ਇਹਨੂੰ ਇੱਕ ਸਿੱਖੀ ਦੇ ਤੌਰ 'ਤੇ ਵਾਰ-ਵਾਰ ਦੇਖਣਾ ਆਪਾਂ ਨੂੰ ਬੰਦ ਕਰਨਾ ਪਊਗਾ, ਇੱਕ ਗਲਤੀ ਜਾਂ ਸਜ਼ਾ ਦੇ ਤੌਰ 'ਤੇ ਦੇਖਣਾ ਪਊਗਾ। ਫਿਰ ਤਾਂ ਉਹੀ ਗੱਲ ਹੋ ਗਈ ਨਾ ਵੀ ਕੋਈ ਵੀ ਕਤਲ ਕਰਕੇ ਬਾਅਦ ਵਿੱਚ ਕਹਿ ਦਿਓ ਜੀ ਮੈਂ ਤਾਂ ਜੀ ਇਲੈਕਸ਼ਨ ਲੜਨੀ ਆ, ਉਹ ਬਾਹਰ ਥੋੜ੍ਹਾ ਆ ਜਾਊਗਾ। ਬਾਹਰ ਉਦੋਂ ਆਊਗਾ ਜਦੋਂ ਜਿਹੜੀ ਕੋਈ ਗਲਤੀ ਕਰੀ ਆ ਉਹਦੀ ਸਜ਼ਾ ਭੁਗਤੀ ਜਾਊਗੀ, ਸਜ਼ਾ ਖਤਮ ਹੋਊਗੀ, ਉਹਨੂੰ ਬਾਹਰ ਆਉਣ ਵਾਸਤੇ ਇਲੈਕਸ਼ਨਾਂ ਲੜਨ ਦੀ ਲੋੜ ਨਹੀਂ ਪਊਗੀ। ਹੁਣ ਜਿੰਨੇ ਮੰਨ ਲਓ ਕੋਈ ਜੁਰਮ ਕਰਦੇ ਨੇ ਲੋਕ, ਉਹ ਸਜ਼ਾ ਕੱਟ ਕੇ ਬਾਹਰ ਆਉਂਦੇ ਨੇ, ਇਲੈਕਸ਼ਨ ਲੜ ਕੇ ਥੋੜ੍ਹਾ ਬਾਹਰ ਆਉਂਦੇ ਨੇ। ਇਹ ਤਾਂ ਇੱਕ ਮੰਨ ਲਓ ਵੀ ਚਲੋ ਫਿਰ ਉਹੀ ਗੱਲ 'ਤੇ ਆਉਂਦੇ ਆਪਾਂ, ਉਹਨਾਂ ਦਾ ਮੌਲਿਕ ਅਧਿਕਾਰ ਆ ਇਲੈਕਸ਼ਨ ਲੜਨ ਦਾ, ਸਾਨੂੰ ਉਹਦੇ 'ਤੇ ਕੋਈ ਇਤਰਾਜ਼ ਨਹੀਂ, ਠੀਕ ਆ ਜੀ।
ਜੀ।
ਪਰ ਇਹ ਕਹਿਣਾ ਕਿ ਇਲੈਕਸ਼ਨ ਲੜਨ ਨਾਲ ਰਿਹਾਈ ਦੀ ਕੋਈ ਸੰਭਾਵਨਾ ਵੱਧਦੀ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹਦੇ ਨਾਲ ਕੋਈ ਰਿਹਾਈ ਦੀ ਉਹਦੇ 'ਚ ਫਰਕ ਪੈਂਦਾ, ਕਿ ਕੋਰਟ ਨੂੰ, ਸਾਡੇ ਜੁਡੀਸ਼ੀਅਲ ਸਿਸਟਮ ਨੂੰ ਨਾ ਸਿੱਖ ਦਿਖਦਾ, ਨਾ ਮੁਸਲਮਾਨ ਦਿਖਦਾ, ਨਾ ਹਿੰਦੂ ਦਿਖਦਾ, ਉਹਨਾਂ ਨੂੰ ਸਿਰਫ ਸੱਚ ਦਿਖਦਾ ਅਤੇ ਇਨਸਾਫ ਦਿਖਦਾ।
ਜੀ।
ਅਤੇ ਜੇ ਬਾਹਰ ਆਉਣਾ ਤਾਂ ਸੱਚਾਈ ਕਰਕੇ ਆਉਣਾ, ਨਾ ਕਿ ਵੋਟਾਂ ਪੈਣ ਨਾਲ ਜਾਂ ਨਾ ਪੈਣ ਨਾਲ। ਕਈ ਵਾਰੀ ਬਹੁਤ ਚੰਗੇ ਚੰਗੇ ਲੋਕ ਹਾਰ ਵੀ ਜਾਂਦੇ ਨੇ। ਯੂਪੀ ਬਿਹਾਰ 'ਚ ਆਪਾਂ ਦੇਖਦੇ ਹਾਂ, ਉੱਥੇ ਬਾਹੂਬਲੀ ਜਿੱਤ ਵੀ ਜਾਂਦੇ ਨੇ। ਸੋ ਬਾਹੂਬਲੀ ਜਿੱਤ ਕੇ ਜੇਲ੍ਹਾਂ 'ਚ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਕੱਟਦੇ ਨੇ, ਯੂਪੀ 'ਚ ਕੱਟ ਵੀ ਰਹੇ ਨੇ।
ਜੀ।
ਸੋ ਬਾਹਰ ਥੋੜ੍ਹਾ ਆ ਗਏ ਇਲੈਕਸ਼ਨਾਂ ਨਾਲ। ਸੋ ਇਹ ਅਲੱਗ-ਅਲੱਗ ਮੁੱਦੇ ਨੇ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਮੁੱਦਿਆਂ 'ਤੇ ਪੰਜਾਬ ਦੇ ਲੋਕਾਂ ਨੂੰ ਆਪਣੀ ਐਨਰਜੀ ਵੇਸਟ ਕਰਨੀ ਚਾਹੀਦੀ ਹੈ। ਸਾਨੂੰ ਗੱਲ ਕਰਨੀ ਚਾਹੀਦੀ ਹੈ ਰੁਜ਼ਗਾਰ ਦੀ, ਪੰਜਾਬ ਦਾ ਪਾਣੀ, ਜਿਹੜੀ ਆ ਪਿੱਛੇ ਹਫ਼ਤੇ ਇੱਕ ਰਿਪੋਰਟ ਆਈ ਆ, 15 ਸਾਲਾਂ 'ਚ ਖਤਮ ਹੋਣ ਜਾ ਰਿਹਾ।
ਜੀ।
ਜਦੋਂ ਸਾਡੇ ਬੱਚੇ ਇੱਥੇ, ਸਾਡੀ ਅਗਲੀ ਪੀੜ੍ਹੀ ਜਵਾਨ ਹੋਊਗੀ, ਉਹਨਾਂ ਵਾਸਤੇ ਸਾਨੂੰ ਸੋਚਣਾ ਪਊਗਾ ਉਹ ਪਾਣੀ ਪੀਣ ਕਿੱਥੇ ਜਾਣਗੇ, ਕੀ ਉਹਨਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਵਾਇਆ ਜਾਊਗਾ ਜਾਂ ਨਹੀਂ ਕਰਵਾਇਆ ਜਾਊਗਾ, ਅਤੇ ਹੋਊਗਾ ਤਾਂ ਕਿਵੇਂ ਹੋਊਗਾ। ਇਹ ਗੰਭੀਰ ਮੁੱਦੇ ਨੇ ਪੰਜਾਬ ਦੇ। ਜੇ ਸਾਡੀ ਧਰਤੀ 'ਚ ਪਾਣੀ ਨਾ ਰਿਹਾ, ਪਾਣੀ ਬਿਨਾਂ ਸਾਡੀ ਕਿਸਾਨੀ ਨਾ ਰਹੀ, ਕਿਸਾਨੀ ਬਿਨਾਂ ਸਾਡੇ ਕੋਲ ਰੁਜ਼ਗਾਰ ਕੋਈ ਨਹੀਂ, ਸਾਡੇ ਕੋਲ ਇੰਡਸਟਰੀ ਕੋਈ ਨਹੀਂ, ਸਾਡੇ ਕੋਲ ਕਿੱਤਾ ਕੋਈ ਨਹੀਂ। ਇਹ ਪੰਜਾਬ 'ਚ ਆਪਾਂ 30 ਦਿਨ 'ਚੋਂ 15 ਦਿਨ ਧਰਨੇ, ਸੜਕਾਂ ਬੰਦ ਰਹਿੰਦੀਆਂ ਨੇ, ਇੰਡਸਟਰੀ ਆ ਨਹੀਂ ਰਹੀ। ਇਹ ਬੜੇ ਮੁੱਦੇ ਨੇ ਜਿਹਦੇ 'ਤੇ ਸਾਨੂੰ ਗੰਭੀਰਤਾ ਨਾਲ ਸੋਚਣਾ ਪਊਗਾ। ਫਿਰ ਆਪਾਂ ਕਹਿ ਦਿੰਦੇ ਹਾਂ ਜੀ ਨੌਜਵਾਨ ਪੰਜਾਬ ਛੱਡ ਛੱਡ ਭੱਜੀ ਜਾਂਦਾ, ਬਾਹਰਲੇ ਦੇਸ਼ਾਂ ਨੂੰ ਭੱਜੀ ਜਾਂਦਾ। ਅਤੇ ਜੇ ਇੱਥੇ ਮਾਹੌਲ ਹੀ ਆਪਾਂ ਬੱਚਿਆਂ ਨੂੰ ਇੱਦਾਂ ਦਾ ਦੇਣ ਲੱਗ ਗਏ, ਇਹਦੇ 'ਚ ਮੈਂ ਨਹੀਂ ਕਹਿੰਦਾ ਵੀ ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਰੋਲ ਆ, ਮੈਂ ਨਹੀਂ ਕਹਿੰਦਾ ਵੀ ਇਹਦੇ 'ਚ ਕਿਸਾਨ ਜਥੇਬੰਦੀਆਂ ਦਾ ਰੋਲ ਆ, ਮੈਂ ਨਹੀਂ ਕਹਿੰਦਾ ਇਹਦੇ 'ਚ ਸਮਾਜਿਕ ਜਥੇਬੰਦੀਆਂ ਦਾ ਰੋਲ ਆ, ਪਰ ਬੈਠ ਕੇ ਸਿਰ ਜੋੜ ਕੇ ਸਲਾਹ ਤਾਂ ਸਾਰਿਆਂ ਨੂੰ ਕਰਨੀ ਪਊਗੀ, ਇਹਦਾ ਕਲੈਕਟਿਵ ਕੋਈ ਨਾ ਕੋਈ ਨਤੀਜਾ, ਰਿਜ਼ਲਟ ਕੋਈ ਕੱਢਣਾ ਪਊਗਾ ਵੀ ਆਪਾਂ ਇੱਦਾਂ ਕਰੀਏ ਤਾਂ ਕਿ ਇੱਥੇ ਇੰਡਸਟਰੀ ਆਵੇ, ਤਾਂ ਕਿ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਮਿਲੇ, ਤਾਂ ਕਿ ਨੌਜਵਾਨ ਪੜ੍ਹ ਕੇ ਲਿਖ ਕੇ ਇੱਥੇ ਕੋਈ ਵਪਾਰ ਕਰੇ, ਕੋਈ ਕਾਰੋਬਾਰ, ਕੋਈ ਇੰਡਸਟਰੀ ਲਾਵੇ।
ਜੀ। ਜੀ।
ਆਪਾਂ ਹਰ ਵਾਰ ਕਹਿੰਦੇ ਹਾਂ ਬਾਹਰੋਂ ਆ ਨਹੀਂ ਰਹੇ ਜੀ, ਇੰਡਸਟਰੀ ਨਹੀਂ ਆ ਰਹੀ। ਜੇ ਬਾਹਰੋਂ ਨਹੀਂ ਆ ਰਹੀ, ਇੱਥੋਂ ਵੀ ਕਿੱਥੇ ਲੱਗ ਰਹੀ ਆ?
ਜੀ।
ਜੇ ਬਾਹਰੋਂ ਨਹੀਂ ਆ ਰਹੀ ਤਾਂ ਇੱਥੋਂ ਵੀ ਕਿੱਥੇ ਲੱਗ ਰਹੀ ਆ? ਸਾਡੇ ਆਪਣੇ ਨੌਜਵਾਨ ਕਿਉਂ ਨਹੀਂ ਇੰਡਸਟਰੀ ਲਾਉਂਦੇ? ਸਾਡੇ ਆਪਣੇ ਇੱਥੇ ਚੰਗੇ ਚੰਗੇ ਲੋਕ ਜਿਨ੍ਹਾਂ ਨੇ ਇੱਥੇ 50-50 ਸਾਲ ਇੰਡਸਟਰੀ ਚਲਾਈ, 100-100 ਸਾਲ ਜਿਨ੍ਹਾਂ ਦੇ ਬਜ਼ੁਰਗਾਂ ਨੇ ਇੰਡਸਟਰੀ ਚਲਾਈ, ਉਹ ਵੀ ਛੱਡ ਛੱਡ ਜਾ ਰਹੇ ਨੇ। ਸੋ ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਪੜਚੋਲ ਆ ਸਾਨੂੰ ਕਰਨੀ ਪਊਗੀ। ਇੱਕ ਦੂਜੇ 'ਤੇ ਇਲਜ਼ਾਮ ਲਾ ਕੇ ਉਹਨੂੰ ਜੇਲ੍ਹ ਭੇਜਤਾ ਜੀ, ਉਹਨੂੰ ਬਾਹਰ ਕੱਢ ਲਿਆ ਜੀ, ਇਹਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋਣਾ। ਹਾਂ, ਟਾਈਮ ਪਾਸ ਲਈ ਲੋਕਾਂ ਦੇ ਬਹੁਤ ਵਧੀਆ ਚੀਜ਼ ਆ। ਆਪਣੀ ਆ Video ਪਰਮਾਤਮਾ ਕਰੇ ਚੰਗੀ ਚੱਲੇ, ਥੱਲੇ ਕਮੈਂਟਾਂ 'ਚ ਤੁਸੀਂ ਪੜ੍ਹ ਲਿਓ। ਸਾਡੇ ਵੀਰ ਭਾਈ ਸਾਡੇ ਹੀ ਪੰਜਾਬ ਦੇ ਜਾਏ, ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਇਸ ਬੰਦੇ ਨੂੰ ਗਾਲਾਂ ਕੱਢ ਕੇ ਅਸੀਂ ਪੰਜਾਬ ਦਾ ਫਾਇਦਾ ਕਰ ਦਾਂਗੇ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਇਹਦੇ 'ਚ ਉਲਝ ਕੇ ਪੰਜਾਬ ਜਿਹੜੀ ਤਾਣੀ ਬਾਣੀ ਉਹ ਦਿਨ ਪਰ ਦਿਨ ਬਿਖਰਦੀ ਜਾ ਰਹੀ ਆ। ਇਹਨੂੰ ਬਹੁਤ ਸੁਚੱਜੇ ਤਰੀਕੇ ਨਾਲ ਸਾਂਭਣ ਦੀ ਲੋੜ ਆ। ਉਮੀਦ ਕਰਦੇ ਹਾਂ ਕਿ ਕੁਛ ਚੰਗੇ ਸਮਾਜਿਕ ਸੰਗਠਨ, ਦੇਖੋ ਪੋਲੀਟੀਕਲ ਬੰਦੇ ਨੂੰ ਤਾਂ ਇੱਕ ਅਲੱਗ ਨਜ਼ਰੀਏ ਨਾਲ ਦੇਖਿਆ ਜਾਂਦਾ ਵੀ ਇਹਦਾ ਤਾਂ ਆਪਣਾ ਇੱਕ ਰੋਡ ਮੈਪ ਤੈਅ ਆ, ਇਹਦੇ ਕੋਲ ਤਾਂ ਇੱਕ ਪਾਰਟੀ ਦੀ ਲਾਈਨ ਆ, ਇਹਨੇ ਤਾਂ ਉਹੀ ਕੰਮ ਕਰਨਾ, ਉਹੀ ਬੋਲਣਾ।
ਜੀ। ਜੀ।
ਪਰ ਅਸੀਂ ਚਾਹੁੰਦੇ ਹਾਂ ਚੰਗੇ ਸਮਾਜਿਕ ਬੰਦੇ, ਚੰਗੇ ਕਾਰੋਬਾਰੀ, ਚੰਗੇ ਸਾਡੇ ਕਿਸਾਨ ਭਰਾ, ਸਾਡੇ ਨੌਜਵਾਨ ਅੱਗੇ ਆਉਣ, ਉਹ ਪੋਲੀਟੀਕਲ ਸਿਸਟਮ ਤੋਂ ਬਿਨਾਂ ਵੀ ਇੱਕ ਇੱਦਾਂ ਦਾ ਈਕੋ ਸਿਸਟਮ ਤਿਆਰ ਕਰਨ ਜਿਹਦੇ 'ਚ ਸਲਾਹ ਹੋਵੇ, ਮਸ਼ਵਰਾ ਹੋਵੇ, ਆਪਸ 'ਚ ਬੈਠ ਕੇ ਗੱਲਾਂ ਬਾਤਾਂ ਹੋਣ ਕਿ ਪੰਜਾਬ ਨੂੰ ਕਿਵੇਂ ਸਿਰ ਪੈਰ 'ਤੇ ਕਰਨਾ, ਪੰਜਾਬ ਦੀ ਜਿਹੜੀ ਜਵਾਨੀ ਆ ਨਸ਼ਿਆਂ 'ਚ ਗਲਤਾਨ ਹੋ ਰਹੀ ਆ ਉਹਨੂੰ ਕਿਵੇਂ ਮੋੜ ਕੇ ਲਿਆਉਣਾ, ਪੰਜਾਬ ਦਾ ਪਾਣੀ ਜਿਹੜਾ 15 ਸਾਲਾਂ ਬਾਅਦ ਮੁੱਕਣ ਜਾ ਰਿਹਾ, ਜੇ ਪੰਜਾਬ ਦਾ ਪਾਣੀ ਮੁੱਕ ਗਿਆ, ਜ਼ਮੀਨਾਂ ਬੰਜਰ ਹੋ ਗਈਆਂ, ਕਣਕ ਝੋਨਾ ਛੱਡੋ, ਇੱਥੇ ਤਾਂ ਡੰਗਰਾਂ ਵਾਸਤੇ ਪਸ਼ੂਆਂ ਵਾਸਤੇ ਬਰਸੀਨ ਨਹੀਂ ਮਿਲਣਾ ਸਾਨੂੰ, ਕੱਖ ਨਹੀਂ ਮਿਲਣੇ। ਸੋ ਉਹ ਤੁਸੀਂ ਸੋਚ ਕੇ ਦੇਖੋ ਪੰਜਾਬ ਕਿਹੋ ਜਿਹਾ ਹੋਊਗਾ। ਕੀ ਉੱਥੇ ਅਸੀਂ ਆਪਣੇ ਗੁਰੂਆਂ ਨਾਲ, ਪੀਰਾਂ ਨਾਲ, ਫਕੀਰਾਂ ਨਾਲ ਕਰੇ ਹੋਏ ਵਾਅਦੇ ਜਾਂ ਉਹਨਾਂ ਦੇ ਕਦਮਾਂ 'ਤੇ ਚੱਲਣ ਦੀਆਂ ਜਿਹੜੀਆਂ ਗੱਲਾਂ ਅੱਜ ਹਰੇਕ ਬੰਦਾ ਉੱਠ ਕੇ ਕਰਦਾ ਜੀ ਮੈਂ ਤਾਂ ਬਹੁਤ ਸੱਚਾ ਪੁੱਕਾ ਜੀ, ਆਪਾਂ ਨਤਮਸਤਕ ਹੁੰਦੇ ਹਾਂ ਆਪਣੇ ਪੀਰਾਂ ਫਕੀਰਾਂ ਨੂੰ, ਕੀ ਅਸੀਂ ਉਹਨਾਂ ਦੇ ਪੂਰਨਿਆਂ 'ਤੇ ਪੂਰਾ ਚੱਲੇ? ਪਵਨ ਗੁਰੂ ਪਾਣੀ ਪਿਤਾ, ਅਸੀਂ ਸਾਂਭਿਆ ਆਪਣੇ ਬਾਪ ਨੂੰ ਜਿਹਨੂੰ ਬਾਣੀ 'ਚ ਸਾਡਾ ਪਿਤਾ ਕਿਹਾ ਗਿਆ, ਅਸੀਂ ਉਹਨੂੰ ਸਾਂਭਿਆ, ਆਪਣੀ ਅਸੀਂ ਹਵਾ ਨੂੰ ਸਾਂਭਿਆ।
ਜੀ।
ਸੋ ਕਿਤੇ ਨਾ ਕਿਤੇ ਅਸੀਂ ਥਿੜਕ ਗਏ। ਸੋ ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਇਹਨਾਂ ਸਾਰੇ ਮੁੱਦਿਆਂ ਨੂੰ ਗੰਭੀਰਤਾ ਨਾਲ ਲੈ ਕੇ ਬਹੁਤ ਸੁਚੱਜੇ ਢੰਗ ਨਾਲ, ਮੈਂ ਫੇਰ ਕਹਿ ਰਿਹਾ, ਇਕੱਲੇ ਪੋਲੀਟੀਕਲ ਨਹੀਂ, ਸਮਾਜਿਕ ਤੌਰ 'ਤੇ ਵੀ ਸਾਨੂੰ ਐਫਰਟ ਕਰਨੇ ਪੈਣਗੇ ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਬਚਾ ਸਕੀਏ ਅਤੇ ਦੁਨੀਆ 'ਤੇ ਆਪਾਂ ਰਾਜ ਕਰਨਾ।
ਜੀ। ਜੀ।
ਪੰਜਾਬ 'ਚ ਇੱਕ ਗੱਲ ਆ, ਅਸੀਂ ਅਰਦਾਸ ਕਰਦੇ ਹਾਂ ਕਿ ਰਾਜ ਕਰੇਗਾ ਖਾਲਸਾ, ਅਸੀਂ ਰਾਜ ਕਰਨ ਦੀਆਂ ਗੱਲਾਂ ਕਰਦੇ ਹਾਂ, ਪਰ ਅਸੀਂ ਆਪਣਾ ਘਰ ਤਾਂ ਬਚਾ ਨਹੀਂ ਰਹੇ।
ਜੀ।
ਜ਼ਮੀਨ ਅਸੀਂ ਬੰਜਰ ਕਰ ਲਈ, ਜਵਾਨੀ ਅਸੀਂ ਬਾਹਰ ਨੂੰ ਤੋਰਤੀ, ਕਿਸਾਨੀ ਫਸ ਗਈ ਕਰਜ਼ੇ ਦੇ ਜਾਲ 'ਚ, ਸੋ ਪਾਣੀ ਅਸੀਂ ਮੁਕਾ ਲਿਆ।
ਜੀ। ਜੀ।
ਅਸੀਂ ਤਾਂ ਆਪਣੀ ਜਿਹੜੀ ਧਰਤੀ ਸਾਨੂੰ ਪਰਮਾਤਮਾ ਨੇ ਬਖਸ਼ੀ, ਅਸੀਂ ਤਾਂ ਉਹ ਨਹੀਂ ਸਾਂਭੀ। ਸੋ ਦੁਨੀਆ 'ਤੇ ਰਾਜ ਕਰਨ ਤਾਂ ਬਾਅਦ 'ਚ ਜਾਵਾਂਗੇ ਨਾ, ਜੇ ਸਾਡਾ ਆਪਣਾ ਘਰ, ਆਪਣਾ ਪੰਜਾਬ, ਆਪਣਾ ਪਿੰਡ, ਆਪਣਾ ਮੁਹੱਲਾ ਸਹੀ ਹੋਊਗਾ। ਸੋ ਇਹ ਸਾਰੀਆਂ ਚੀਜ਼ਾਂ 'ਤੇ ਬੇਨਤੀ ਹੈ ਕਿ ਪੰਜਾਬ ਦੇ ਲੋਕ, ਮੇਰੇ ਭਰਾ, ਮੇਰੇ ਬਜ਼ੁਰਗ ਜ਼ਰੂਰ ਸੋਚਣ, ਬਾਕੀ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਪੰਜਾਬ ਦੀ ਭਲਾਈ ਲਈ ਜ਼ਰੂਰ ਅੱਗੇ ਆਉਣ, ਇਹੀ ਉਮੀਦ ਕਰਦਾ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।